ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਉਣੰਜਵਾਂ ਦਿਨ ਤੇ ਅੱਜ ਮੁੰਡੇ ਵੈਸੇ ਲਾ ਰਹੇ ਆ ਗਰਾਊਂਡ ਤੇ ਸਾਡਾ ਇਰਾਦਾ ਜਿਹਾ ਬਣਦਾ ਅੱਜ ਗਰਾਊਂਡ ਦੀ ਸਫਾਈ ਕਰੀਏ ਤੇ ਕੱਲ ਵੀ ਇਰਾਦਾ ਵੀ ਕਾਹਦਾ ਕਰਨ ਹੀ ਲੱਗੇ ਆ। ਤੇ ਕੱਲ ਸਪਰੇਅ ਕੀਤੀ ਸੀ, ਘਾਹ ਸੜ ਗਿਆ ਵਾ ਤੇ ਅੱਜ ਬਸ ਬੂਟੇ ਆਪਾਂ ਜਿੰਨੇ ਵੀ ਆ ਵਾਧੂ ਘਾਟੂ ਆ ਵਿੱਚ ਜੋ ਵੀ ਆ ਭੰਗਦੇ ਆ ਜੋ ਵੀ ਆ ਹਨਾ, ਆਪਾਂ ਸਾਰੇ ਅੱਜ ਚੱਕ ਚਕਈਆ ਕਰ ਦੇਣਾ ਵਾ। ਠੀਕ ਆ ਜੀ। ਐ ਵੀ ਸਹਿਜ ਅੱਜ ਕਹਿੰਦਾ ਮੈਂ ਅੱਜ ਟੱਚ ਮਾਰੂੰਗਾ। ਮਾਰ ਮਾਰ ਏਦਾਂ ਭਜਾ ਕੇ ਰੀ। ਸ਼ਾਬਾਸ਼ ਸ਼ਾਬਾਸ਼, ਕੋਈ ਨਾ, ਵੈਰੀ ਗੁੱਡ ਵੈਰੀ ਗੁੱਡ ਮੰਗਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ ਛੱਡ ਦੇ। ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਲਓ ਜੀ, ਲਾਲੇ ਭਾਜੀ ਹੁਣੀ ਲਾਪੇ ਆ ਮਿਹਨਤ ਲਾਉਣ ਤੇ ਅਮਰਤ ਵੀ ਅੱਜ ਬੁੱਕਦਾ ਆਉਂਦਿਆ ਵਾ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਏਦਾਂ ਲੱਗਿਆ ਕਰ ਤੈਨੂੰ ਪਤਾ ਲੱਗੂਗਾ। ਚੱਲ ਚੱਲ ਕੋਈ ਨਾ।
ਇੱਥੋਂ ਕੀ ਲੱਗੇਗਾ ਇੱਥੇ ਹੁੰਦਾ ਜਦੋਂ ਉਹਦੇ ਥੱਲੇ ਵੜ ਜਾਂਦਾ।
ਲੈ ਵੀ ਆ ਗੱਭਰੂ ਆਇਆ ਅੱਜ ਜਲਾਲਪੁਰੋਂ। ਚਲੋ ਚਲੋ ਖਿੱਚ ਦੋ ਕੰਮ ਨੂੰ।
ਹਾਂ ਦੇ ਇੱਥੇ ਇੱਥੇ ਹੋਰ ਥੱਲੇ ਚੱਲ।
Very good very good.
ਤੀਹ ਦੇ ਵਿੱਚ ਉੱਥੇ ਮੁੜਨਾ, ਤੀਹ ਚੋਂ ਇੱਥੇ ਜਾਣਾ।
ਤੀਹ ਦੇ ਵਿੱਚ ਵਿੱਚ ਮੁੜਨਾ ਵਾ, ਤੂੰ ਪੰਦਰਾਂ 'ਚ ਮੁੜ ਜਾ ਭਾਵੇਂ ਦਸਾਂ 'ਚ ਮੁੜ ਜਾ ਭਾਈ। ਚੱਲ ਵੈਰੀ ਗੁੱਡ। ਹਾਂ, ਲੱਤਾਂ ਬਚਾ ਕੇ, ਲੱਤਾਂ ਵੀ ਬਚਾ ਕੇ ਜਿੱਦਾਂ ਤੈਨੂੰ ਦੱਸਿਆ ਵਾ। ਸ਼ਾਬਾਸ਼, ਵੈਰੀ ਗੁੱਡ। ਲਿਆ ਵੇ ਬਾਹਰ ਹੋ ਚੱਲੇ ਹੀ ਤੇ ਕੋ ਲਾ ਵੇ ਮੰਗਲ, ਕਿੱਦਾਂ ਤੇਰੇ ਤੇ ਚੜੇ ਨਾ, ਟੱਚ ਮਾਰ ਭੱਜ ਕੇ ਪਰੇ ਨੂੰ। ਆ ਜਾ, ਇੱਦਾਂ ਇੱਦਾਂ ਹੀ ਪਿੱਛੇ ਹੋਣਾ, ਇੱਦਾਂ ਹੀ। ਚੱਲ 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 ਚੱਲ। ਭਾਈ ਦੱਸ ਇਹਨੂੰ ਮਾੜਾ, ਇਹ ਕਾਹਦੋਂ ਮੁੜਿਆ ਪਿੱਛੇ? ਆ ਚੱਕ ਤੇ ਠੀਕ ਆ, ਪਹਿਲਾਂ ਭਾਜੀ ਦੀ ਗੱਲ ਸੁਣ। ਆ ਜਾ ਇੱਧਰ। ਕੀ ਗਲਤੀ ਕੀਤੀ ਆ ਭਾਈ ਤੂੰ? ਕਿ ਮੈਂ ਕੀ ਗਲਤੀ ਕੀਤੀ ਆ?
ਓਏ ਹੁਣ ਕੀ ਗਲਤੀ ਹੋਈ?
ਜਾਂ ਤੇਰੇ ਲੱਕ ਫੜਿਆ ਉਹਨੇ, ਤੂੰ ਭੱਜਿਆ ਜਾਂਦਾ ਸੀ ਨਾ ਏਦਾਂ ਬੈਕ, ਤੂੰ ਕਾਹਤੋਂ ਕਾਹਤੋਂ ਐਨ ਮੂੰਹ ਉਹਦੇ ਵੱਲੋਂ ਏਦਾਂ ਹੀ
ਤੂੰ ਕਾਹਤੋਂ ਮੂੰਹ ਐਨੂੰ ਕੀਤਾ? ਐਦਾਂ ਹੀ ਪਿੱਛੇ ਹੀ ਭੱਜਿਆ ਜਾ, ਤੈਨੂੰ ਸੈੱਟ ਲਵਾਉਂਦੇ ਹੁੰਦੇ ਨਾ ਕੋਈ ਸਾਹਿਬ ਸੈੱਟ
ਹੈਂ?
ਢੇਰੀ ਤੋਂ ਬਾਹਰ ਨਾ ਹੋ ਜਾ।
ਨਹੀਂ ਹੁੰਦਾ।
ਕੋਈ ਨਹੀਂ, ਪਿੱਛੇ ਨੂੰ ਏਦਾਂ ਦੇਖੀ ਜਾਈਦਾ।
ਅੱਛਾ ਠੀਕ।
ਜਦੋਂ ਲੱਗ ਗਿਆ ਗਾ ਉਦੋਂ ਸਿੱਧਾ ਹੋ ਜਾ।
ਕਿੱਦਾਂ ਜਾਣਾ ਸ- ਉਹਦੇ ਆਪ ਅਗਲੇ
ਸੈੱਟ ਕਿੱਦਾਂ ਲਵਾਉਂਦੇ ਹੁੰਦੇ, ਕੋ- ਲਾਉਂਦੇ ਹੁੰਦੇ ਨਾ ਆਪਾਂ ਇੱਕ ਦੂਜੇ ਨੂੰ ਧੱਕਾ ਮਾਰ ਕੇ। ਚੱਲ ਚੱਲ।
ਚੱਲ ਹੋਇਆ ਮਾੜਾ।
ਹਾਂ ਵੇ ਇਦਾਂ ਹੀ, ਹਾਂ ਹਾਂ, ਇਦਾਂ ਸੈੱਟ ਲਾਉਣੇ ਤਾਂ ਹੁੰਦੇ ਆਪਾਂ।
ਹਾਂ ਹਾਂ, ਏਦਾਂ ਪੈੜੇ ਵੀ ਦੇ ਲਈ।
ਸੈੱਟ ਲਾਉਣੇ ਹੁੰਦੇ ਇਦਾਂ ਕਿ ਨਹੀਂ ਆਪਾਂ? ਇਹ ਤਾਂਹੀਓ ਲਵਾਉਂਦੇ ਹੁੰਦੇ ਆਪਾਂ ਸੈੱਟ।
ਉਹਦੇ ਵੱਲੋਂ ਸਿੱਧਾ ਕਰੋ।
ਜਾਵੇ ਨਾ ਹੁਣ।
ਬਾਬਾ ਗਾਹ ਰੱਖ ਓਏ, ਲੱਤਾਂ ਨੂੰ ਲੱਗਣਾ ਜਿੰਨਾ ਵੀ ਲੱਗਣਾ ਇਹਦੇ ਨਾਲ ਦੋ ਤੋਂ ਤਿਆਰਿਓ ਲੱਤਾਂ ਫੜਾਉਂਦਾ ਏ।
ਆਵੇ।
ਆ ਏਦਾਂ ਛਾਲ ਮਾਰਦਾ ਉਦੋਂ ਲੱਤਾਂ ਫੜ।
ਓ ਭਰਾਵਾ ਉੱਠ ਕੇ ਮੋਹਰੇ ਹੋਇਆ ਕਰ ਉਹਦੇ।
ਇਹ ਢੇਰੀ ਢਾ ਗਿਆ ਵਾ। ਚੱਲ ਮੁੰਡਿਆ, ਲੈ ਬਈ, ਚੱਲ ਚੱਲ ਚੱਲ, ਸ਼ਾਬਾਸ਼।
ਭੱਜ ਇੱਧਰ ਨੂੰ ਆ।
ਚਲੋ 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 ਚਲੋ।
ਓਏ ਮੰਤਰੀ ਦੇਖ, ਤੂੰ ਉਹ ਉੱਥੇ ਹੈ ਨਾ ਲਾਲੇ ਨੂੰ ਆਉਣ ਨੂੰ ਗਿਆ, ਤੂੰ ਇੱਥੋਂ ਸਿੱਖਾ ਨਿਕਲਦਾ ਸੀ ਇੱਧਰ ਨੂੰ। ਮੈਨੂੰ ਲੱਗਦਾ ਸਾਈਡ ਹੀ ਤੇਰੀ ਉਹ ਆ, ਉਹੀ ਆ। ਫਿਰ ਤੂੰ ਕਾਹਤੋਂ ਇੱਧਰ ਨੂੰ ਘੁੰਮਿਆ ਨਹੀਂ? ਸਗੋਂ ਐ ਨੂੰ ਨਿਕਲਦਾ ਸਗੋਂ ਇੰਨਾ ਗੈਪ ਸੀ ਲਾ ਲਾ ਤੇਰਾ ਮੇਰਾ। ਤੂੰ ਜਾਵਾ ਉੱਪਰ ਬੰਦਾ ਕੀਤਾ ਉਹਨੇ।
ਚਲੋ ਚਲੋ ਸ਼ਾਬਾਸ਼ ਕੋਚ ਸਾਹਿਬ ਅੱਜ ਹੋਏ ਆ ਮੂਰੇ ਆਪ।
ਚੜ ਕੇ ਨਹੀਂ ਏਦਾਂ।
ਛੱਡ, ਸ਼ਾਬਾਸ਼ ਸ਼ਾਬਾਸ਼।
ਮੈਚ ਵੀ ਸਾਲਿਆ
ਇਹ ਅੱਜ ਬੋਲਟ ਠੇਕੇਦਾਰ ਨੇ ਠੇਕਾ ਚੱਕ ਲਿਆ, ਕੀ ਗੱਲ ਆ? ਆਹੋ ਕਹਿੰਦੇ ਠੇਕੇ ਲੈਣ ਲੱਗ ਪਿਆ ਵਾ ਅੱਜ, ਕਹਿੰਦਾ ਬੰਦਾ ਲੈ ਗਿਆ ਭਾਗ ਨੂੰ ਲੈ ਕੇ ਆਇਆ ਵਾ ਅੱਜ। ਤੇ ਅੱਜ ਮੁੰਡੇ ਅਸੀਂ ਵੀ ਨਾਲ ਲੱਗਣ ਲੱਗੇ ਆ ਤੇ ਆ ਸਾਰੀ ਜੜੀ ਬੂਟੀ ਆ ਜਿੰਨੀ ਆ ਆਯੁਰਵੈਦ। ਬੋਲਟ ਚੱਕ ਦੋਗੇ ਅੱਜ? ਕਰ ਦੇਣੀ ਆਈ ਸਫਾਈ ਤੇ ਘਾਹ ਵੀ ਐਨ ਸੜੀ ਜਾਂਦਾ ਵਾ ਜਿਹੜੀ ਕੱਲ ਸਪਰੇਅ ਪਾਈ ਸੀਗੀ। ਤੇ ਤੁਸੀਂ ਦੇਖ ਸਕਦੇ ਆ ਅੱਗੇ ਕੰਮ ਰੈਡੀ ਆ, ਗੱਭਰੂ ਵੀ ਰੈਡੀ ਹੋ ਗਏ। ਚੱਪਲਾਂ ਪਾ ਕੇ ਜਾਇਓ ਮੁੰਡਿਓ, ਠੀਕ ਆ? ਚੱਕ ਦੋ ਕੰਮ ਨੂੰ, ਖਿੱਚ ਦੋ, ਨੱਪ ਦੋ ਕਿੱਲੇ।
ਅੱਗੇ ਉੱਤੇ ਅੱਗੇ ਨੂੰ ਕਰਦਾ
ਕਿਉਂ? ਹਾਂ ਆ ਆ ਆ ਮੁੰਡਾ, ਆ ਮੁੰਡੇ ਕਬੱਡੀ ਬਹੁਤ ਸੋਹਣੀ ਲੱਗਦੀ ਮੈਨੂੰ।
ਨਹੀਂ ਐ ਬਹੁਤ ਕਰਦਾ ਇਹ। ਚੱਲ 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 ਭੱਜ।
ਉਹਦਾ ਹੋ ਗਿਆ ਵਾ।
ਆ ਦੌੜ ਮਾਰ, ਓ ਵੇ ਓ ਵੇ, ਸ਼ਾਬਾਸ਼। ਫੇਰ ਦੂਰ ਹੋ ਕੇ, ਦੂਰ ਹੋ ਕੇ ਦੌੜ ਮਾਰ ਜਿੱਦਾਂ ਅੱਗੇ ਮਾਰੀ।
ਹਲਕਾ ਬਹੁਤ।
ਚੱਲ ਛੱਡ ਦੇ, ਤੇਰੀ ਕਾਰਡ ਰੜਕਦੀ ਅੱਜ।
ਅੰਬੇ ਅੰਬੇ ਦੇ ਥੋੜੀ ਜੀ
ਅੰਬੇ ਦੇ ਇੰਜਰੀ ਆਈ ਹੋਈ ਆ ਕਹਿੰਦੇ ਗੱਟੇ ਤੇ। ਵੈਰੀ ਗੁੱਡ, ਸ਼ਾਬਾਸ਼।
ਦੂਰ ਹੋ ਜਾ ਹੁਣ, ਲੰਮਾ ਭੱਜ ਤਰ ਬੈਕ
ਦੂਰ ਹੋ ਦੂਰ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ।
ਕੀਤਾ ਫਿਰ ਡੋਜਾ ਆਇਆ ਦੇਖ, ਤੂੰ ਇੱਥੇ ਇੰਨੀ ਕੁ ਮਾਰਦਾ। ਲੰਮਾ ਭੱਜ ਤੁਰ ਤੇਰੇ ਕਾ ਇੱਧਰ ਨੂੰ ਦੇ ਲੈ, ਇੱਥੋਂ ਲੈ ਕੇ ਨਾ ਗਰਾਊਂਡ।
ਚੱਲ ਮੇਰਾ ਵੀਰ, ਚੱਲ ਚੱਲ ਚੱਲ, ਸ਼ਾਬਾਸ਼ ਭਾਈ ਸ਼ਾਬਾਸ਼।
ਦੂਰ ਹੋ ਜਾ
ਇਦਾਂ ਨਹੀਂ ਹੋਣ ਦਿੰਦਾ।
ਓਵੇ ਇਹ ਹੋਰਾ
ਸਾਲਾ ਬਾਹਾਂ ਤੁਹਾਡੀ ਆ
ਲੈ ਲਾਲਾ ਕਹਿੰਦੇ ਖਰਖਿਆ ਫਿਰਦਾ ਵਾ।
ਚੀਜ਼ਾਂ ਹਟਾਓ।
ਲਾਲੇ ਨੇ ਖੋ ਖੋ ਬਦਾਮ ਖਾਦੇ ਇੱਥੇ ਜਨਤਾ ਤੋਂ, ਹੈਂ? ਲੋਕਾਂ ਕੋ ਖੋ ਖੋ ਬਦਾਮ ਖਾਦੇ ਹੀ ਉਹ।
ਤੇ ਮੈਨੂੰ ਪਤਾ ਪੈਰ ਸਲਿੱਪ ਕਰ ਗਿਆ ਇੱਥੇ,
ਭਾਜੀ ਨੂੰ ਵੇਖ ਕੇ ਤਾਂ ਕਿਹਾ ਸੀ ਇਦਾਂ ਨਹੀਂ ਮੈਂ ਹੋਣ ਦਿੰਦਾ।
ਪਰ ਤੇਰੀ ਅਮਰ
ਐ ਭਾਜੀ ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਂ,
ਅੱਜ ਕੰਪਨੀ ਵਾਲੀ ਨਹੀਂ ਪਾ ਕੇ ਟੀ ਸ਼ਰਟ ਜੀ, ਜਿਹੜੀ ਮਿਲੀ ਸੀ।
ਕਿਹੜੀ ਕੰਪਨੀ ਵਾਲੀ ਮਿਲੀ ਸੀਗੀ? ਉਹ ਯਾਰ ਮੈਨੂੰ ਚੇਤਾ ਭੁੱਲ ਗਿਆ ਭਾਜੀ।
ਹਾਂਜੀ। ਅੱਛਾ ਠੀਕ ਆ ਜੀ।
ਹਾਂਜੀ,
ਅੱਜ ਕੋਚ ਸਾਹਿਬ ਨੂੰ ਦੱਸਾਂ, ਮੈਂ ਸ਼ਿਕਾਇਤ ਲਾਉਣਾ ਵਾ।
ਦੱਸਣਾ ਕੀ ਦੱਸਣਾ? ਕਾਹਦੀ ਸ਼ਿਕਾਇਤ ਲਾਉਣਾ ਤੂੰ?
ਭਈਆ ਵੇਖ ਲਓ, ਵਰਦੀ ਨਹੀਂ ਪਾ ਕੇ ਆਇਆ।
ਜੁਰਮਾਨਾ ਜੀ
ਜੁਰਮਾਨਾ ਕਾਹਦਾ?
ਇਹ ਬ੍ਰਹਮੀ ਪਿਆ ਦੇਣੀ ਤੈਨੂੰ।
ਪੰਜ ਸੌ ਰੁਪਈਏ ਗਰਮੀ ਪਿਉਣੀ ਪਊ।
ਮਾਮਾ ਜਦੋਂ ਐਦਾਂ ਰੁਪਈਆ ਪੰਜ ਸੌ ਮੰਗ ਲੈਣਾ, ਜਦੋਂ ਮੇਰਾ ਵੀਜ਼ਾ ਲਵਾਉਣਾ ਹੁੰਦਾ ਤਾਂ ਬਾਰਾਂ ਤੇਰਾਂ ਹਜ਼ਾਰ ਮੰਗ ਲੈਣਾ, ਇਹ ਕੀ ਤੇਰਾ ਪਖੰਡ ਵਾ?
ਇਹ ਪਖੰਡ ਨੀ ਗਾ, ਇਹ ਬਾਬਿਆਂ ਦੀ ਕਮਾਈ ਹੈ।
ਹਾਂ, ਕੱਲ ਬਾਬੇ ਕਿੱਦਾਂ ਪਿਆ ਸੀ ਪੁੱਠੇ ਹੋ ਗਏ ਫੇ, ਤੋੜ ਤੋੜ ਕਿੱਦਾਂ ਟੇਢੇ ਹੋਏ ਸੀ ਬਾਬਿਆਂ ਦੇ ਕੱਲ, ਬੁਖਾਰ ਚੜ ਗਏ ਕੱਲ ਬਾਬਿਆਂ ਨੂੰ।
ਅਮ ਕਦੋਂ ਕਦੋਂ ਹੋਇਆ ਜੀ?
ਓਏ ਅਮਰ ਨਾ ਕੀ
ਹੈਂ ਹੁਣ ਠੀਕ ਆ?
ਹਾਂ ਹੁਣ ਠੀਕ ਆ।
ਪਤਾ ਲੈਣ ਆਇਆ ਸੀ ਕੋਈ ਕਿ ਨਹੀਂ?
ਨਹੀਂ।
ਮੈਂ ਆਇਆ ਤੁਸੀਂ, ਤੂੰ ਘਰੇ ਤਾਂ ਹੁੰਦਾ ਨਹੀਂ, ਤੇਰਾ ਪਤਾ ਲੈਣ ਆਇਆ ਸੀ ਮੈਂ।
ਚਲੋ
ਜੋਤੇ ਮਾਰਨੀਆਂ ਥਾਪੀਆਂ ਅੱਜ। ਇਹ ਉਹ ਵੇਖੀ ਹੁਣ ਐਕਸ਼ਨ ਬੁਆਏ ਚੱਲਿਆ ਹੀ ਸਾਡਾ। ਸ਼ਾਬਾਸ਼ ਜੋਤੇ, ਚੱਲ
ਪਤਾ ਹੀ ਨਹੀਂ ਯਾਰ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਜੋਤੇ। ਇਹ ਉਹ ਚੱਕ, ਇਹ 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 ਉਹ ਚੱਕ। ਸਹਿਜ ਏਦਾਂ ਮਾਰੂੰਗਾ ਕਲਾਬਾਜੀ ਕਿ ਨਹੀਂ? ਤੂੰ ਉਦਾਂ ਐਕਸ਼ਨ ਕਰਨਾ ਕੋਈ ਆ ਕੇ। ਚੱਲ ਪਾ ਕਬੱਡੀ, ਚੱਲ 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 ਚੱਲ।
ਵੱਜਣੀ ਨਹੀਂ।
ਕਹਿੰਦੇ ਜੋਸ਼ੀ ਆ ਗਿਆ ਕਬੱਡੀ ਦੇ ਮੇਰੇ ਵੀਰੇ। ਉਹ ਕਦੇ ਕਹਿੰਦਾ ਪੰਦਰਾਂ ਮੰਗਦਾ, ਕਦੇ ਇਹ ਪੰਜ ਸੌ ਮੰਗਦਾ, ਇਹਦਾ ਕੋਈ ਮੂਡ ਨਹੀਂਗਾ। ਚੱਲ ਚੱਲ ਚੱਲ, ਜਾਵੇ ਨਾ ਜਾਵੇ ਨਾ ਸੁੱਕਾ। ਹਾਂ ਕਰਦਾ ਮੈਂ। ਟੱਚ ਲੈ, ਟੱਚ ਟੱਚ ਟੱਚ, ਤੇਰਾ ਟਾਈਮ ਹੋ ਚੱਲਿਆ ਵਾ, ਪੰਦਰਾਂ ਸਕਿੰਟ।
ਕੀ ਕਰਦਾ ਮੰਗਲ?
ਜਿੱਦਾਂ ਉਹਨੇ ਕੀਤਾ ਸੀ। ਐ ਬਸ ਕਲਾਬਾਜੀ ਨਹੀਂ ਆਉਂਦੀ ਨਾ। ਮੈਂ ਤੂੰ ਕਬੱਡੀ ਪਾਉਣ ਲੱਗਾ ਜੋਤੇ ਤੂੰ ਤੇ ਤੁਸੀਂ ਕਾਹਤੋਂ ਡਰਦੇ ਓਏ? ਚੱਲ ਸਹਿਜ,
ਉਹ ਵੀ ਚੱਲ ਕੱਛਾ ਮਾਰਾ ਥੱਲੇ।
ਚੱਲ ਚੱਲ ਚੱਲ, ਸ਼ਾਬਾਸ਼। ਮੁਰਗੀ ਸੁੱਕੀ ਨਾ ਜਾਵੇ, ਟੱਚ ਲੈਣਾ ਵਾ ਮੈਂ ਤੈਨੂੰ ਜਿੱਦਾਂ ਲੱਤਾਂ ਬਚਾ ਕੇ। ਸ਼ਾਬਾਸ਼ ਸ਼ਾਬਾਸ਼। ਉਹ ਵੇਲਾ ਕਿੱਥੇ ਲੈ ਕੇ ਘੇਰੀ, ਮਾਰ ਦੇ ਟੱਚ ਉੱਥੇ, ਪੈਰ 'ਚ ਘਸਾਈ ਜਾਂਦਾ। ਛਡਾਉਣਾ ਵਾ, ਏਦਾਂ ਹੀ ਆ ਰਿਹਾ, ਏਦਾਂ ਹੀ ਪਿੱਛੇ ਨੂੰ ਆ, ਛਡਾਉਂਦਾ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਭਾਜਾ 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 ਹੁਣ। ਓ ਵੈਰੀ ਗੁੱਡ। ਕੀ ਹੋਇਆ ਬੁਗਲੇ? ਬੰਦਾ ਭਾਰਾ ਸੀ।
ਆ
ਆ ਦੇ ਆਪਦੇ ਆ ਗਵਾਂਢੀਆਂ ਨੂੰ ਮੱਤ ਦੇ ਆ, ਕਬੱਡੀ ਨਹੀਂ ਪਾਉਂਦੇਗੇ। ਚੱਲ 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 ਚੱਲ। ਉਹ ਘੇਰੀ ਉਰੇ ਲੈ, ਓਏ ਘੇਰੀ ਉਰੇ ਲਿਆ ਕਰੋ ਹਾਂ। ਚਲੋ ਚਲੋ, ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਭੱਜਿਆ ਭੱਜਿਆ, ਸਿੱਧਾ ਹੀ ਭੱਜਿਆ, ਤੇਜ਼ ਤੇਜ਼। ਉਹ ਬੱਲੇ ਬੱਲਿਆ,
ਹਟ ਜਾ, ਆਰਾਮ ਨਾਲ ਭਾਈ ਨਾ ਯਾਰ, ਟੇਢਾ ਕਾਹਦੀ ਹੋਈ ਜਾਂਦਾ।
ਸ਼ਾਬਾਸ਼। ਦਾਦ ਬੜਾ ਵਧੀਆ ਮਾਰਿਆ ਸੀ।
ਆ ਜਾ ਵਿੱਚ।
ਚੱਲ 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 ਚੱਲ।
ਉਹ ਤੂੰ ਯਾਰ ਕਿੱਥੋਂ ਲੱਗ ਜਾਏਗਾ? ਨਹੀਂ ਨਹੀਂ ਨਹੀਂ।
ਅੱਜ ਲਾਲਾ ਵੇ ਕਹਿੰਦੇ ਬਦਾਮ ਖੋ ਖੋ ਖਾਦੇ ਹੋਏ ਆ। ਆਪਦੇ ਬਦਾਮਾਂ 'ਚ ਉਨੀ ਜਾਨ ਘੱਟ ਹੁੰਦੀ ਆ ਜਿਹੜੀ ਖੋ ਖੋ ਖਾਦੇ ਆ।
ਮੈਂ ਮੈਂ
ਇਹਨੂੰ ਕਹਿੰਦੇ ਲਾਲੇ ਕਿੱਦਾਂ ਖੋ ਖੋ। ਚੱਲ ਚੱਲ ਚੱਲ
ਚੱਲ ਚੱਲ ਖਿੱਚ ਹਾਂ, ਏਦਾਂ ਇਹਨੂੰ ਨੱਪ ਕੇ ਰੱਖ। ਹਾਂ ਹਾਂ, ਬਸ ਭੱਜ।
ਚੱਲ ਭਾਈ।
ਛਡਾ ਲੱਤ।
ਹਾਂ ਹਾਂ, ਮਾਰ ਪੰਪ।
ਕਿੱਦਾਂ ਹੁਣ ਥਾਪੀ ਐਕਸ਼ਨ ਐ।
ਐਕਸ਼ਨ ਤੇ ਮੈਂ ਮਾਰਦਾ।
ਇਹ ਆ ਗੱਭਰੂ ਦੀ ਕਬੱਡੀ ਵੇਖੋ ਸਾਡੇ ਦੀ, ਛੋਟੇ ਦੀ। ਉਹ ਚੱਕ
ਪਹਿਲਾਂ ਨਹੀਂ ਲੱਗਣਾ ਈ।
ਐ ਆਵਾਜ਼ ਉੱਤੇ ਚੱਲ ਚੱਲ। ਆਹ ਵੇਖੋ ਮੁੰਡੇ ਦੀ ਰੇਡ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਲੱਗਦੀ ਆ ਰੇਡ ਚੋਬਰ ਦੀ। ਸਾਰਿਆਂ ਨੇ ਕਮੈਂਟ ਕਰਨਾ, ਪਤਾ ਨਹੀਂ ਸਾਡੇ ਕਮੈਂਟ ਬੰਦ ਹੋਏ ਆ। ਚੱਲ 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 ਹੋ ਜਵੇ ਇਹ ਆ ਇੱਥੇ ਰੱਖ।
ਭਾਈ ਕੱਲ ਮੈਂ ਘਰੇ ਪੰਜਾਹ ਪੈਕਟਾਂ ਮਾਰੀ।
ਕੀ ਕੀਤਾ ਤੂੰ ਘਰੇ?
ਪੰਜਾਹ ਪੈਕਟਾਂ ਮਾਰੀ।
ਇੱਥੇ ਹੁਣ ਕਿੰਨੀਆਂ ਮਾਰ ਕੇ ਵਿਖਾਉਣੀਆਂ?
ਕਿੰਨੀਆਂ ਮਾਰਾਂ?
ਕਿੰਨੀ ਮਾਰੂੰਗਾ ਇੱਥੇ?
ਸੌ ਸੂ ਨਹੀਂ, ਪੰਜਾਹ ਮਾਰੂ।
ਹਾਂ ਪੰਜਾਹ ਮਾਰ ਚੱਲ, ਲੱਗ ਜੂ ਪਤਾ ਅੱਜ। ਬਰਕਤ ਆ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ ਬਤਾਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ ਸੰਤਾਲੀ ਅਠਤਾਲੀ ਉਣੰਜਾ ਪੰਜਾਹ। ਮਾਰੀ ਆ ਕਿੰਨੀਆਂ ਵੱਜਦੀਆਂ ਹੋਰ ਜਦੋਂ ਥੱਕ ਗਿਆ? ਭਾਈ ਮਾਰਤੀਆਂ ਪੰਜਾਹ ਬੈਠਕਾਂ, ਤਾੜੀਆਂ ਮਾਰ ਦੋ। ਨਹੀਂ ਮੁੰਡਾ ਲਾਲੇ ਲਾਉਣ ਲੱਗ ਪਿਆ ਈ ਮਿਹਨਤ ਬੈਠਕਾਂ ਵਾਲੀ, ਜਿੱਤਣਾ ਲਾਲੇ ਤੋਂ।
ਢਿੱਡ ਤੋਂ ਮਾਸ ਵੀ ਆਵੇ ਹੋਣ ਲੱਗ ਪਿਆ।
ਆ ਵੇ ਢਿੱਡ ਘਟਿਆ ਕਿ ਨਹੀਂ ਅੱਗੇ ਨਾਲੋਂ?
ਘਟਿਆ।
ਹੈਂ, ਕੈਂਪ ਲਾਉਣ ਦਾ ਫਾਇਦਾ ਹੋਇਆ ਕਿ ਨਹੀਂ?
ਬਹੁਤ।
ਹੁਣ ਜੇ ਛੁੱਟੀ ਕੀਤੀ ਵੇਖੀ ਵੱਜਦੀਆਂ। ਚੱਲ ਚੱਲ ਚੱਲ, ਕਬੱਡੀ ਮੋੜਨੀ ਆ ਅੱਜ, ਜੇ ਨਾ ਮੁੜੀ ਤਾਂ ਮੈਂ ਵੇਖੀ ਵੀ ਤੇਰਾ ਬਣਾਉਂਦਾ ਕੀ। ਤੂੰ ਲੱਤਾਂ ਹੀ ਫੜਾ ਦਿਆ ਕਰ ਜਾਂਦਿਆਂ ਹੀ। ਹੁਣ ਪੰਪ ਮਾਰਦਾ ਫਾਇਦਾ ਹੀ ਨਹੀਂ ਕੋਈ, ਲੱਕ ਕਿੱਥੋਂ ਮਾਰੇ। ਆ ਕਹਿੰਦਾ ਦੂਜਾ ਭਰਾ ਆ ਗਿਆ ਉਹਦਾ। ਚੱਲ ਚੱਲ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਕੋਟੀ ਫੜਨਾ ਇਹਨੂੰ, ਵੇਖ ਲਾ ਅੱਗੇ ਭੱਜ ਗਿਆ ਈ ਉਹ। ਚੱਲ ਚੱਲ, ਆ ਗਿਆ ਆ ਗਿਆ। ਓ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਜੋਤੇ। ਚੱਲ ਚੱਲ ਚੱਲ, ਨਾਲ ਇਹਨਾਂ ਦੇ ਜਾਫੀ ਕਿਹੜਾ ਸੀ ਅੱਗੇ? ਚੌਥਾ ਜਾਫੀ ਕਿਹੜਾ ਸੀ?
ਚੌਥਾ ਗੋਰੀ। ਉਹ ਹਾਂਜੀ।
ਗੋਰੀ ਕਿੱਥੇ ਆ? ਗੋਰੀ ਲੱਗ ਜਾ ਕੇ ਵਿੱਚ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼।
ਬਾਕੀ ਲੱਗੀ ਕੋਈ ਸਾਰਿਆਂ ਦੀ।
ਚਲੋ ਚਲੋ, ਸਾਹ ਨਹੀਂ ਲੈਣ ਦੇਣਾ ਇਹਨਾਂ ਨੂੰ। ਸ਼ਾਬਾਸ਼ ਸ਼ਾਬਾਸ਼, very good very good very good Guri, very good, ਸ਼ਾਬਾਸ਼। ਹੁਣ ਤੁਹਾਨੂੰ ਦੱਸੂਗਾ ਕੀ ਕਰਦਾ ਘਰੇ ਜਾ ਕੇ। ਘਰੇ ਵੀ ਸਹਿਜ ਮਿਹਨਤ ਲਾਉਣਾ ਹੁੰਦਾ ਜਾ ਕੇ?
ਡੰਡ
ਦੁਬਾਰਾ ਦੱਸ।
ਘਰੇ ਵੀ ਮਿਹਨਤ ਲਾਉਣਾ ਹੁੰਦਾ ਜਾ ਕੇ?
ਹਾਂ, ਅੰਦਰ।
ਅੰਦਰ ਕਿੱਥੇ?
ਉੱਥੇ ਬੈੱਡ ਦੇ ਕੋਲੇ ਥਾਂ ਹੈਗਾ ਵਾ।
ਅੱਛਾ, ਕੋਈ ਸਾਹਿਬ ਨੂੰ ਦੱਸ ਕੀ ਕੀ ਲਾਉਣਾ ਹੁੰਦਾ ਘਰੇ ਜਾ ਕੇ।
ਭਾਈ ਬੈਠਕਾਂ ਲਾ ਲੈਣਾ ਹੁੰਦਾ, ਜਿੱਦਾਂ ਜਿੰਨੇ ਡੰਡ ਲੱਗਦੇ ਉਹਨੇ ਡੰਡ ਲਾ ਲੈਣਾ।
ਹਾਂ, ਮਿਹਨਤ ਕੀਤੀ ਆ ਸ਼ੁਰੂ।
ਰੱਸੀ ਲੈ ਕੇ ਆ, ਰੱਸੀ ਟੱਪਿਆ
ਅੱਛਾ, ਉਹ ਭਾਈ ਹੈਗੀ ਸੁੱਖੇ ਚਾਚੇ ਕੋਲ।
ਤੈਨੂੰ ਰੱਸੀ ਲੈ ਦਈਏ ਨਹੀਂ ਤੇ ਨਵੀਂ ਲੈ ਦਈਏ?
ਨਹੀਂ, ਉਹ ਸੁੱਖੇ ਚਾਚੇ ਕੋਲ
ਹੈਂ
ਰੱਸੀ ਜ਼ਿਆਦਾ ਟੱਪਣੀ,
ਹੈਗੀ, ਸੁੱਖੇ ਚਾਚੇ ਕੋਲ।
ਭਾਜੀ?
ਰੱਸੀ ਕਿੰਨੀ ਟੱਪਣੀ? ਘੱਟੋ ਘੱਟ ਨਹੀਂ ਪੰਜ ਸੌ।
ਪੰਜ।
ਠੀਕ ਆ। ਤੇ ਭਾਜੀ ਕਿੱਦਾਂ ਲੱਗਦਾ ਤੁਹਾਨੂੰ ਫਰਕ ਪਿਆ ਮੈਨੂੰ?
ਮੈਂ ਕਿਹਾ ਲੈ ਜੋਖਿਆ ਵੀ ਦੁਬਾਰਾ ਵਜਨ ਅੱਜ ਵੇਟ ਵਿੱਚ।
ਨਹੀਂ ਭਾਈ, ਜ-
ਅੱਜ ਵੇਟ ਧੋਲਣਾ ਆ।
ਅੱਜ ਜੋ
ਦੱਸੋ ਵੀ ਕਮੈਂਟ ਕਰਕੇ ਕਿੱਦਾਂ ਸਾਡਾ ਬੰਦਾ ਘਟਿਆ ਲੱਗਦਾ ਅੱਗੇ ਨਾਲੋਂ? ਮਿਹਨਤ ਘਰੇ ਵੀ ਚਾਲੂ ਕਰਤੀ ਹੈ, ਫੁੱਲ ਮਿਹਨਤ ਕਰਨੀ ਆ। ਇਦਾਂ ਮਿਹਨਤ ਆਪਾਂ ਵਧੀਆ ਬਣਨਾ ਵਾ, ਠੀਕ ਆ?
ਅਗਲੇ ਸਾਲ ਨੂੰ ਰੇਡਰ।
ਆਪਾਂ ਤੈਨੂੰ ਤਿਆਰ ਕਰ ਦੇਣਾ ਰੇਡਰ, ਠੀਕ ਆ?
ਠੀਕ ਆ।
ਭਾਜੀ ਨੇ ਵੀ ਕਹਿ ਦਿੱਤਾ ਵਾ। ਤੂੰ ਕਹ ਭਾਜੀ ਮੈਂ ਕਰੂੰਗਾ ਮਿਹਨਤ ਤਕੜਾ ਹੋ ਕੇ।
ਕੋਈ ਨਾ ਭਾਈ, ਮੈਂ ਕਰੂੰਗਾ ਮਿਹਨਤ।
ਠੀਕ ਹੈ ਜੀ, thank you. ਵੇ ਏਦਾਂ ਬਸ ਅਗਲੇ ਸਾਲ ਨੂੰ ਪਤਾ ਲੱਗ ਜਾਵੇ ਸਹਿਜ ਆ
ਹਾਂਜੀ
ਸਹਿਜ ਨੇ ਕੈਂਪ ਲਾਇਆ ਸੀਗਾ।
ਬਿੱਟੂ ਦਾ ਚੇਲਾ, ਠੀਕ ਆ।
ਹਾਂਜੀ ਭਾਈ।
ਅਗਲੇ ਸਾਲ ਇਦਾਂ ਹੋਵੇਗੀ ਹਾਂ ਵੀ ਬਿੱਟੂ ਨਮਾਜ਼ੀਪੁਰੀ ਕੋਚ ਦਾ ਚੇਲਾ ਅੱਜ ਗਰਾਊਂਡਾਂ 'ਚ ਧੁੰਮਾ ਪਾ ਰਿਹਾ ਵਾ, ਠੀਕ ਆ?
ਹਾਂਜੀ।
ਕੋਈ ਨਾ ਫੜਿਆ ਜਾਂਦਾ, ਕੋਈ ਚੱਕਰ ਨਹੀਂ ਗਾ। ਇਦਾਂ ਖੇਡ ਕੇ ਇੱਥੇ ਕਿਹੜਾ ਆਪਾਂ ਨੰਬਰ ਨੂੰ ਖੇਡਦੇ ਆ।
ਆਹੋ, ਇੱਥੇ ਸਮਝ ਨਹੀਂ ਖੇਡਦੇ।
ਹਾਂ
ਫੜ ਫੜ ਕੇ ਬੰਦਾ ਸੁੱਟਦਾ,
ਹਾਂਜੀ, ਡੈਗ
ਠੀਕ ਆ।
ਤਗੜਾ ਹੋਣਾ।
ਡੈਗ ਕੇ ਹੀ ਵੱਡੇ ਹੁੰਦੇ।
ਹਾਂ,
ਹੁਣ ਜਿੱਦਾਂ ਤੂੰ ਗਲਤੀ ਕਰਦਾ ਕੋਈ ਸਾਹਿਬ ਦੱਸ ਦੇ ਨਾ ਤੈਨੂੰ। ਚੱਲ ਕਹਿੰਦਾ ਹੁਣ ਮੈਂ ਪਿੰਡ ਡੇਰਾ ਬਣਾਉਣਾ ਇੱਥੇ ਛੋਟਾ ਜਿਹਾ।
ਕਿਹੜਾ?
ਆਪੇ ਕਹਿੰਦਾ ਮੈਂ ਬਾਬਾ ਬਣਿਆ ਵਾਂ।
ਭਾਈ ਕਦੋਂ ਬਣਿਆ ਬਾਬਾ?
ਕਹਿੰਦਾ ਭਾਜੀ ਮੈਂ ਬਾਬਾ ਬਣਿਆ ਵਾਂ।
ਬਾਬਾ ਬਣ ਗਿਆ।
ਨਹੀਂ ਭਾਈ।
ਕੱਲ ਪਈਦਾ ਭਾਜੀ ਮੇਰੇ ਕੋ ਪਿੰਡ ਦੇ ਕੋ ਪੰਦਰਾਂ ਹਜ਼ਾਰ ਰੁਪਈਆ ਮੰਗੀ ਜਾਂਦਾ, ਸ਼ਰਮ ਤੇ ਨਹੀਂ ਆਉਂਦੀ ਇਹਨੂੰ।
ਚੱਲ ਐਸ ਕਰ ਦੇ ਦਸ ਹਜ਼ਾਰ, ਪੰਜ ਕਰ ਦੇ।
ਲੈਸ ਭਾਈ ਪੰਜ ਘੱਟ ਦਸ ਹਜ਼ਾਰ।
ਕਿੰਨਾ ਰਹਿ ਗਿਆ ਪੰਜ ਹਜ਼ਾਰ ਚੋਂ? ਦਸ ਰਹਿ ਗਿਆ। ਤੇ ਦਸ ਹਜ਼ਾਰ ਚ ਨੋਟ ਕਿੰਨੇ ਹੁੰਦੇ ਆ?
ਦਸ ਰਹਿ ਗਏ। ਵੀਹ। ਪਿੱਛੇ ਪਿੱਛੇ ਹੋ ਯਾਰ।
ਕਿੰਨੇ ਕਿੰਨੇ ਦੇ?
ਪੰਜ ਪੰਜ ਸੌ।
ਹਾਂ ਵੈਰੀ
ਉਹ ਜ਼ਿਆਦੇ ਨਹੀਂ ਹੋ ਗਏ?
ਨਹੀਂ ਜ਼ਿਆਦਾ ਨਹੀਂ।
ਦੇ ਲਾ ਵੀਹ ਨੋਟ।
ਨਹੀਂ ਨਹੀਂ। ਹਾਂ ਵੀ ਆ ਜਾਓ ਯਾਰ ਮੇਰੇ।
ਹਾਂ ਵਿਖਾ ਲਾ ਹੱਥ, ਹੱਥ ਉੱਥ ਵਿਖਾਉਣਾ ਵਿਖਾ ਲਓ ਕਿਸੇ ਨੇ।
ਨਹੀਂ,
ਹੈਪੀ ਦਾ ਦੇਖ ਯਾਰ, ਹੈਪੀ ਦੇ
ਹੈਪੀ ਦਾ ਹੱਥ ਵੇਖ ਅੱਜ ਕੀ ਕਹਿੰਦਾ ਇਹ, ਕਿੱਦਾਂ
ਹੈਪੀ ਨੇ ਭਾਜੀ ਹੁਣ ਛੁੱਟੀਆਂ ਨਹੀਂ ਕਰਨੀਆਂ।
ਨਹੀਂ ਕਰਨੀਆਂ ਗਿਆ। ਅੱਛਾ
ਇਹ ਮੁੰਡੇ ਦੀ ਕੰਮ ਬਹੁਤ ਤੇਜ਼ ਆ।
ਉਹ ਚੱਲਿਆ ਸਾਢੇ ਛੇ
ਤੇਜ਼ ਆ ਹੁਣ, ਕਰੂਗਾ ਕੁਛ ਕਿ ਨਹੀਂ?
ਹਾਂਜੀ ਹਾਂਜੀ।
ਬਣੂ ਪਲੇਅਰ?
ਜਾਓ ਮੁੰਡਿਓ,
ਦੇ ਦੇ ਆਸ਼ੀਰਵਾਦ ਇਹਨੂੰ।
ਸਹਿਜ
ਆ ਬੋਲਟ ਦਾ ਵੀ ਹੱਥ ਵੇਖ, ਬੋਲਟ ਹੱਥ ਵਿਖਾ ਲਾ, ਬਾਬੇ ਆਏ ਸਾਲਿਆ ਅੱਜ ਦੂਰੋਂ।
ਤੇਰਾ ਵੀ ਕਰਮ ਬਹੁਤ ਤੇਜ਼ ਆ। ਸਹੀ ਆ, ਸਹੀ ਆ।
ਇਹਨੂੰ ਕਹ ਮਿਹਨਤ ਲਾਇਆ ਕਰ।
ਆਇਆ ਬਈ ਛੇਤੀ, ਉਹ ਕੋ ਭੈਣ ਸਾਢੇ ਛੇ ਹੋ ਗਿਆ, ਚੱਲਾ ਲੋਲੜ ਜਿਹਾ ਗੱਬੇ ਨੂੰ ਹੱਥ ਹੀ ਲਾਉਂਦਾ। ਚੱਲ ਛੇਤੀ ਕਰ ਛੇਤੀ।
ਆ ਗਿਆ ਵੀ।
ਆ ਲਾਸਟ ਮਾਰੀ ਕਲਿੱਪ ਬਣਾ ਲਾ ਅੱਜ।
ਚੱਲ ਬਈ, ਅੱਜ ਦੀ ਲਾਸਟ ਕਬੱਡੀ ਏਦਾਂ ਹੀ ਧੱਕੇ ਮਾਰਦਾ, ਐਕਸ਼ਨ ਹੋ ਜਾਵੇ ਐਕਸ਼ਨ। ਓ ਵੇ ਕਰਦੇ ਚਾਰ ਪੰਜ ਐਕਸ਼ਨ ਠੋਕ ਠੋਕ ਕੇ ਥਾਪੀਆਂ ਹੋ ਜਾਣ। ਓ ਵੇ ਓ ਵੇ।
ਆ ਤੇ ਹੁਣ ਕੱਡੀ ਕਮਾਦੀ ਕੱਡੀ ਮੰਗਲੰਬੀਆਂ ਵਾਲਾ।
ਚੱਲ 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 ਚੱਲ।
ਉਹ ਕਹਿੰਦਾ ਹੈਪੀ ਦੇ ਉਹ ਦਾਬ ਘੁੱਲੇ ਕਹਿਣ, ਫਿਰ ਮੈਂ ਕਿਹਾ ਆਵਾਂ ਆਉਂਦਾ ਹੀ ਨਹੀਂ ਇਹਦੇ ਘਰੇ।
ਚੱਲ ਵੀ ਗੱਭਰੂਆ, ਆ ਲਾਲਾ ਬਦਾਮ ਖੋ ਕੇ ਖਾਣਾ ਨਿਆਣਿਆਂ ਦੇ।
ਸੋਲਾਂ ਚ।
ਹੈਂ ਲਾਲੇ, ਖੋ ਕੇ ਖਾਣ ਦਾ ਬੜਾ ਨਜ਼ਾਰਾ ਆਉਂਦਾ ਨਾ।
ਕੱਲ ਦਸ ਦਾ ਬਾਅਦ।
ਪਰ ਇਹਨੂੰ ਭੱਜੋ ਭੈਣ ਦਿਓ ਵੀਰੋ, ਮੈਂ ਤਾਂ ਅੱਗੇ ਗੋਡੇ ਦਾ ਮਰੀਜ਼ ਹੋਇਆ।
ਇੱਧਰ ਲੈ ਹੁਣ ਰੋਜ਼ ਲੰਮੀ ਮਾਰੇ ਇੱਕ ਤੂੰ ਖਿੱਚ ਕੇ ਆਉਣ ਜਾ ਉੱਧਰ ਨਿਕਲ ਪੈਰ ਕਾਹਦੇ ਚਲਾਉਣਾ? ਹਾਂ, ਘੁੰਮ ਜਾ ਘੁੰਮ ਜਾ, ਬੈ ਕੇ ਬੈ ਕੇ ਵਾਹ ਵਾਹ, ਇੱਦਾਂ ਰੱਖ ਲਾ ਨਾ।
ਗੁੱਡ, ਵੈਰੀ ਗੁੱਡ ਮੰਗਲ, ਸ਼ਾਬਾਸ਼। ਟੱਚ ਬਹੁਤ ਵਧੀਆ ਭਾਜੀ, ਬਣਦਾ ਟੱਚ ਲੈਂਦਾ। ਸ਼ਾਬਾਸ਼ ਸ਼ਾਬਾਸ਼।
ਕਰ ਉੱਪਰਲੀ ਗਾਂਹ ਨੂੰ ਜਾਇਆ ਕਰ, ਠੀਕ ਹੈ? ਕੋਈ ਗੱਲ ਨੀ, ਲੱਗ
ਚੱਲ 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 ਭਾਜੀ ਚੱਲ।
ਲੱਗਣਾ ਲੱਤਾਂ ਤਾਂ ਸਿੱਧੇ ਆਏ ਹੀ ਉੱਤੇ।
Very good, very good.
ਛੱਡ ਦੇ ਮੰਤਰੀ, ਛੱਡ ਦੇ, ਉਹ ਮੰਤਰੀ ਛੱਡ ਦੇ, ਉਹ ਹੈਪੀ।
ਨਾ ਮਾਰ ਮੈਨੂੰ।
ਇੱਥੇ ਸਹੀ ਆ ਖੜ ਕੇ, ਇੱਥੇ ਕੋਈ ਖਤਰਾ ਨਹੀਂ ਜਾਨ ਨੂੰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਜਿਹਾ ਨਹੀਂ ਹੋਈਦਾ ਨਿਕਲਦੇ ਕਰ।
ਭੋਲੀ ਗਾਣੇ ਚੱਲਦੇ ਮਗਰ, ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਉਂਕਿ ਅੱਜ ਦੀ ਮਿਹਨਤ ਹੋ ਗਈ ਆਪਣੀ ਖਤਮ। ਹੁਣ ਚੱਲੇ ਆਪਾਂ ਘਰ ਨੂੰ ਤੇ ਅੱਜ ਆਪਾਂ ਸਕੂਲ ਦਾ ਟਾਈਮ ਹੋ ਗਿਆ ਵਾ। ਕੱਲ੍ਹ ਨੂੰ ਅਮਨ ਆਪਾਂ ਜਾਣਾ ਵਾ।
ਕਿੱਥੇ ਜਾਣਾ?
ਉਹ ਭਾਈ ਦੇ ਪਿੰਡ।
ਕਿੰਨੀ ਤਰੀਕ ਆ ਕੱਲ ਨੂੰ?
ਇੱਕੀ।
ਇੱਕੀ ਤਰੀਕ ਨੂੰ ਕਿੱਥੇ ਟੂਰਨਾਮੈਂਟ ਆ?
ਨਵਾਜੀਪੁਰ ਪਿੰਡ, ਉੱਥੇ ਪੈਣੇ ਕੱਲ੍ਹ ਨੂੰ ਖਲਾਰੇ।
ਖਲਾਰੇ ਦੇ ਪਟਾਕੇ ਪੈਣੇ ਆ।
ਪਟਾਕੇ ਪੈਣੇ ਆ ਕੱਲ੍ਹ ਨੂੰ।
ਖੇਡੂਗਾ ਤੂੰ ਕਿ ਨਹੀਂ?
ਨਹੀਂ ਯਾਰ।
ਕਿਉਂ?
ਆਪਾਂ ਹਜੇ ਨਹੀਂ ਖੇਡਣਾ।
ਹਜੇ ਫਿੱਟ ਨਿਗਾ ਨਾ?
ਹਾਂ, ਹਜੇ ਫਿੱਟ ਨਹੀਂ ਕੰਮ।
ਜਦੋਂ ਫਿੱਟ ਹੋ ਗਏ ਉਦੋਂ।
ਉਦੋਂ ਖੇਡਿਆ ਕਰਨਾ, ਉਦੋਂ ਚੱਕਿਆ ਕਰਨੇ ਪਟਾਕੇ।
ਠੀਕ ਆ ਠੀਕ ਆ, ਚੱਲ ਫੇਰ ਕਹਿ ਦੇ ਐਂਡ ਤੇ ਕੀ ਕਰਨਾ ਆਪਣੇ ਚੈਨਲ ਨੂੰ।
ਲਾਈਕ ਕਰੋ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ।
ਕਿਉਂਕਿ ਬਾਕੀ ਤੂੰ ਕਿ ਮਾੜੀ ਗੱਲ, ਮੇਰਾ ਹਾਲ ਨਹੀਂ ਪੁੱਛਿਆ ਕਿਸੇ ਨੇ।
ਬਹੁਤ ਮਾੜੀ ਗੱਲ ਆ, ਮੇਰਾ ਕਿਸੇ ਨੇ ਹਾਲ ਨਹੀਂ ਪੁੱਛਿਆ।
ਹਾਂ। ਚੱਲ ਠੀਕ ਆ, ਤੂੰ ਕਿ ਓਕੇ ਬਾਏ।
ਓਕੇ ਬਾਈ।
ਪੇਪਰ ਵੀ ਦੇਣਾ ਜਾ ਕੇ।
ਪੇਪਰ ਵੀ ਦੇਣਾ ਜਾ ਕੇ।